ਜਦੋਂ ਵੀ ਆਪਣੇ ਤੇ ਕੋਈ ਦੁੱਖ ਆਉਂਦਾ ਹੈ, ਤਕਲੀਫ ਆਉਂਦੀ ਹੈ, ਕੋਈ ਔਕੜ ਆਉਂਦੀ ਹੈ, ਕੋਈ ਵਿਪਤਾ ਪੈਂਦੀ ਹੈ, ਹਰੇਕ ਬੰਦਾ ਜਦੋਂ ਸਾਰੇ ਨਿਆਸਰੇ ਫੇਲ ਹੋ ਜਾਂਦੇ ਨੇ, ਫਿਰ ਇੱਕੋ ਹੀ ਇੱਕ ਆਸਰਾ ਤੱਕਦਾ, ਕਿਹਦਾ? ਮਹਾਂਪੁਰਖਾਂ ਦੇ ਚਰਨਾਂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦਾ। ਆਓ ਗੁਰੂ ਅਰਜਨ ਦੇਵ ਮਹਾਰਾਜ ਜੀ ਕੀ ਸਮਝਾਉਣਾ ਕਰਦੇ ਨੇ, ਪਿਆਰ ਦੇ ਨਾਲ ਆਪਾਂ ਸਭ ਦੇ ਵਿੱਚ ਹਾਜ਼ਰੀ ਲਵਾਈਏ। ਇੱਕ ਇੱਕ ਬਚਨ ਗੁਰੂ ਮਹਾਰਾਜ ਦਾ ਬੜਾ ਮਹਿੰਗਾ ਹੈ। ਮਹਾਰਾਜ ਜੀ ਆਪਾਂ ਨੂੰ ਕੀ ਸਮਝਾਉਣਾ ਕਰਦੇ ਹਨ?
ਅਬਿਲਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਪਰਮਾਤਮਾ ਦਾ ਸਿਮਰਨ ਕੀਤਿਆਂ, ਉਹਦੀ ਬੰਦਗੀ ਕੀਤਿਆਂ ਮਨ ਤੋਂ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ। ਜੋ ਪਰਮਾਤਮਾ ਨਾਸ ਰਹਿਤ ਹੈ, ਜੋ ਸਾਰੇ ਜੀਵਾਂ ਨੂੰ ਦਾਤਾ ਦੇਣ ਵਾਲਾ ਹੈ, ਜਦੋਂ ਇਹਦੇ ਚਰਨਾਂ ਵਿੱਚ ਆ ਕੇ ਬੰਦਗੀ ਕਰਦੇ ਆ, ਸੇਵਾ ਕਰਦੇ ਆ ਨਾ, ਮਹਾਰਾਜ ਕਹਿੰਦੇ ਮਨ ਤੋਂ ਪਾਪਾਂ ਦੀ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ।
ਗੁਣ ਨਿਧਾਨ ਭਗਤਨ ਕੋ ਵਰਤਨਾ, ਬਿਰਲਾ ਪਾਵੈ ਕੋਈ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹ ਪ੍ਰਭੂ ਸਾਰੇ ਗੁਣਾਂ ਦਾ ਖਜ਼ਾਨਾ ਹੈ, ਭਗਤਾਂ ਵਾਸਤੇ ਹਰ ਵੇਲੇ ਦਾ ਸਹਾਰਾ ਹੈ, ਮਹਾਂਪੁਰਖਾਂ ਦਾ ਆਸਰਾ ਬਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਕਿਸੇ ਸਮੇਂ ਮਹਾਂਪੁਰਖਾਂ ਨੇ ਬੰਦਗੀ ਕੀਤੀ, ਉਹਨੂੰ ਪਾਉਣ ਵਾਸਤੇ ਮਨ ਨੂੰ ਇਕਾਗਰਤਾ ਵਿੱਚ ਲੈ ਕੇ ਆਏ, ਕਿੰਨੀ ਬੰਦਗੀ ਕੀਤੀ ਹੋਣੀ ਆ ਪਰਮੇਸ਼ਰ ਨੂੰ ਪਾਉਣ ਵਾਸਤੇ। ਫਿਰ ਪਰਮਾਤਮਾ ਨੂੰ ਆਪਣੇ ਸੇਵਕਾਂ ਦੇ ਕੋਲ ਆਉਣਾ ਪੈਂਦਾ, ਉਹਨਾਂ ਦਾ ਆਸਰਾ ਬਣਨਾ ਪੈਂਦਾ, ਸਹਾਰਾ ਬਣਨਾ ਪੈਂਦਾ। ਪਰ ਕੋਈ ਵਿਰਲਾ ਮਨੁੱਖ ਹੈ ਜਿਹੜਾ ਉਸ ਦਾ ਮਿਲਾਪ ਹਾਸਲ ਕਰਦਾ ਹੈ। ਵਿਰਲੇ ਵਿਰਲੇ ਨੇ ਗੁਰਮੁਖ ਪਿਆਰੇ ਜਿਨ੍ਹਾਂ ਨੇ ਪਰਮਾਤਮਾ ਦੇ ਮਿਲਾਪ ਦਾ ਹਾਸਲ ਕੀਤਾ ਹੈ।
ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ।
ਗੁਰੂ ਅਰਜਨ ਦੇਵ ਮਹਾਰਾਜ ਸਮਝਾਉਂਦੇ ਨੇ, ਮੇਰੇ ਮਨ ਉਹ ਪਰਮਾਤਮਾ ਨੂੰ ਜਪਿਆ ਕਰ, ਉਹਦੀ ਬੰਦਗੀ ਕਰਿਆ ਕਰ, ਉਹਦੀ ਆਰਾਧਨਾ ਕਰਿਆ ਕਰੋ। ਜੋ ਸਭ ਤੋਂ ਵੱਡਾ ਹੈ, ਉਹ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ।
ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁਰ ਦੂਖ ਨਾ ਹੋਈ।
ਮਹਾਰਾਜ ਕਹਿੰਦੇ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ ਨਾ, ਜਿਹਨੇ ਗੁਰੂ ਦੀ ਸ਼ਰਨ ਤੱਕ ਲਈ, ਉਹਨੂੰ ਕਦੇ ਫਿਰ ਦੁੱਖ ਹੀ ਨਹੀਂ ਚਿੰਬੜਦਾ, ਉਹਨੂੰ ਦੁੱਖ ਆਉਂਦਾ ਹੀ ਨਹੀਂ ਕਦੇ। ਜਿਹਨੇ ਨਿਆਸਰੇ ਛੱਡ ਕੇ ਗੁਰੂ ਦਾ ਆਸਰਾ ਤੱਕ ਲਿਆ, ਗੁਰੂ ਦੀ ਸ਼ਰਨ ਵਿੱਚ ਆ ਗਿਆ। ਮਹਾਂਪੁਰਖਾਂ ਦੀ ਧਰਤੀ ਤੇ ਆਉਂਦੇ ਹੋ, ਮਹਾਂਪੁਰਖਾਂ ਦੇ ਜਿਨ੍ਹਾਂ ਨੇ ਦਰਸ਼ਨ ਕੀਤੇ ਨੇ ਨਾ, ਉਹਨਾਂ ਨੂੰ ਮਹਾਂਪੁਰਖਾਂ ਨੇ ਇਹੀ ਸਮਝਾਇਆ, ਭਾਈ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜੋ, ਇਹਦੀ ਸ਼ਰਨ ਵਿੱਚ ਆਇਆ ਕਰੋ। ਇਹ ਜੁਗਤੀ ਮਹਾਂਪੁਰਖ ਹੀ ਦੱਸਦੇ ਨੇ। ਕੋਈ ਨਾ ਕੋਈ ਬਹਾਨਾ, ਇੱਥੇ ਹੁਣ ਤੁਸੀਂ ਅਰਦਾਸ ਕਰ ਰਹੇ ਹੋ, ਆ ਧਰਤੀ ਤੇ ਭਾਵਨਾ ਦੇ ਨਾਲ ਅਰਦਾਸ ਕਰਦੇ ਹੋ, ਕੋਈ ਨਾ ਕੋਈ ਬਹਾਨਾ ਬਣਾ ਕੇ ਮਹਾਰਾਜ ਤੇਰਾ ਭਲਾ ਕਰਦੇ ਨੇ। ਕਿਤੇ ਵੀ ਬੈਠਾ, ਵਿਦੇਸ਼ਾਂ ਵਿੱਚ ਵੀ ਬੈਠਾ, ਤੇਰਾ ਕੋਈ ਨਾ ਕੋਈ ਬਹਾਨਾ ਬਣਾ ਕੇ ਭਲਾ ਕਰਦੇ ਨੇ ਮਹਾਰਾਜ। ਹਾਜ਼ਰ ਨਾਜ਼ਰ ਹੁੰਦੇ ਨੇ ਆਪਣੇ ਪਿਆਰਿਆਂ ਵਿੱਚ। ਜਿਵੇਂ ਨਾ ਇੱਕ ਸਾਹੂਕਾਰ ਸੇਠ ਹੋਇਆ, ਧਨ ਦੌਲਤ ਬੜੀ ਅਮੀਰ ਹੈ, ਰਾਤ ਦਾ ਸਮਾਂ ਹੋਇਆ, ਕੁਝ ਮਨ ਨੂੰ ਚਿੰਤਾ ਜਿਹੀ ਲੱਗੀ, ਨੀਂਦ ਨਾ ਆਵੇ। ਵੈਦ ਨੂੰ ਬੁਲਾਇਆ, ਵੈਦ ਕਹਿੰਦਾ ਬਲੱਡ ਪ੍ਰੈਸ਼ਰ ਵੀ ਠੀਕ ਹੈ, ਬੀਪੀ ਬਿਲਕੁਲ ਠੀਕ ਹੈ, ਵੈਸੇ ਤੁਹਾਡੇ ਚਿੰਤਾ ਦੀ ਪਈ ਹੈ, ਮਨ 'ਚ ਲੋੜ ਹੈ, ਕੋਈ ਟੈਨਸ਼ਨ ਲੈ ਰਹੇ ਹੋ। ਉਹ ਕਹਿੰਦਾ ਮੈਨੂੰ ਕਿਸੇ ਚੀਜ਼ ਦਾ ਕੋਈ ਘਾਟ ਨਹੀਂ, ਮੈਂ ਕਿਸੇ ਦਾ ਕੁਝ ਦੇਣਾ ਨਹੀਂ, ਮੈਨੂੰ ਚਿੰਤਾ ਕਾਹਦੀ ਹੈ? ਵੈਦ ਕਹਿੰਦਾ ਤੁਹਾਨੂੰ ਕੋਈ ਬਿਮਾਰੀ ਤਾਂ ਹੈ ਨਹੀਂ, ਗੋਲੀ ਦੇ ਦਿੱਤੀ ਵੀ ਇਹ ਖਾ ਲਿਓ, ਨੀਂਦ ਆ ਜਾਏਗੀ। ਹੁਣ ਜਦੋਂ ਗੋਲੀ ਦਿੱਤੀ ਉਹਨੂੰ ਨੀਂਦ ਫੇਰ ਵੀ ਨਹੀਂ ਆਈ। ਰਾਤ ਨੂੰ ਇੱਕ ਦੋ ਵਜੇ ਦਾ ਟਾਈਮ ਹੋਇਆ, ਉਹਨੂੰ ਬੇਚੈਨੀ ਜਿਹੀ ਲੱਗ ਗਈ। ਉਹ ਕਦੇ ਇੱਧਰ ਨੂੰ ਤੁਰਦਾ, ਕਦੇ ਇੱਧਰ ਨੂੰ ਜਾਂਦਾ। ਉਹਨੇ ਕੀ ਕੀਤਾ ਵੀ ਨੀਂਦ ਤਾਂ ਆ ਰਹੀ ਨਹੀਂ, ਬਾਹਰ ਸੈਰ ਕਰਦੇ ਆ। ਹੁਣ ਬਾਹਰ ਸੈਰ ਕਰਦਾ ਕਰਦਾ ਇੱਕ ਦਰਖਤ ਦੇ ਕੋਲ ਬੈਠ ਜਾਂਦਾ, ਉੱਥੇ ਬੈਠਾ ਜੋੜਾ ਲਾ ਕੇ ਚੌਂਕੜਾ ਮਾਰ ਕੇ ਬੈਠ ਜਾਂਦਾ। ਇੱਕ ਕੁੱਤਾ ਆਇਆ, ਕੁੱਤਾ ਉਹਦਾ ਜੋੜਾ ਚੁੱਕ ਕੇ ਲੈ ਜਾਂਦਾ। ਹੁਣ ਸੇਠ ਨੇ ਦੇਖਣਾ ਕੀਤਾ ਵੀ ਕੁੱਤਾ ਮੇਰੀ ਚੱਪਲ ਜੋੜਾ ਚੱਕ ਕੇ ਲੈ ਗਿਆ, ਉਹਦੇ ਮਗਰ ਭੱਜਿਆ ਜਾ ਰਿਹਾ। ਹੁਣ ਕੁੱਤਾ ਅੱਗੇ ਅੱਗੇ ਜਾ ਰਿਹਾ ਹੈ, ਹੁਣ ਮਗਰ ਮਗਰ ਤੁਰਿਆ ਜਾ ਰਿਹਾ। ਕੁੱਤੇ ਨੇ ਇੱਕ ਕੁੱਲੀ ਹੈ, ਕੱਖਾਂ ਦੀ ਝੌਂਪੜੀ ਹੈ, ਉੱਥੇ ਜੋੜਾ ਸੁੱਟ ਦਿੱਤਾ, ਕੁੱਤਾ ਅੱਗੇ ਗਾਇਬ ਹੋ ਗਿਆ, ਅੱਗੇ ਨੂੰ ਲੰਘ ਗਿਆ, ਉਹਨੂੰ ਦਿਸਿਆ ਨਾ ਕੁੱਤਾ। ਹੁਣ ਜਦੋਂ ਕੁੱਲੀ ਦੇ ਕੋਲ ਪਹੁੰਚਿਆ, ਉੱਥੋਂ ਇੱਕ ਰੋਣ ਦੀ ਆਵਾਜ਼ ਆਉਂਦੀ ਹੈ, ਰੋਣ ਦੀ ਆਵਾਜ਼। ਇੱਕ ਮਾਂ ਰੋਂਦੀ ਹੈ, ਮਾਂ ਦਰਦ ਭਰੀ ਆਵਾਜ਼ ਰੋਣ ਦੀ ਉਹਦੇ ਕੰਨਾਂ ਦੇ ਵਿੱਚ ਪਈ। ਹੁਣ ਡਰਦਾ ਡਰਦਾ ਜਦੋਂ ਅੱਗੇ ਗਿਆ, ਉਹਦਾ ਮਾਤਾ ਦਾ ਜਿਹੜਾ ਦਰਵਾਜ਼ਾ ਬਣਿਆ ਸੀ ਉਹ ਵੀ ਟੁੱਟਿਆ ਪਿਆ ਸੀ, ਤੇ ਖੜਕਾ ਜਿਹਾ ਕਰਕੇ ਦੇਖਿਆ ਕਿ ਅੰਦਰ ਮਾਤਾ ਰੋ ਰਹੀ ਹੈ। ਹੌਲੀ ਹੌਲੀ ਖੋਲ ਕੇ ਅੱਗੇ ਜੇ ਗਿਆ। ਹੁਣ ਡਰ ਵੀ ਲੱਗਦਾ ਸੀ ਵੀ ਮਾਈ ਰੋ ਰਹੀ ਹੈ। ਤੇ ਜਦੋਂ ਅੰਦਰ ਗਿਆ, ਡਰਦਾ ਡਰਦਾ ਅੱਗੇ ਮਾਤਾ ਨੂੰ ਪੁੱਛਦਾ, ਮਾਤਾ ਤੂੰ ਰੋ ਕਿਉਂ ਰਹੀ ਹੈ? ਮਾਤਾ ਤੂੰ ਉੱਚੀ ਉੱਚੀ ਰੋ ਕਿਉਂ ਰਹੀ ਹੈ? ਕਹਿਣ ਲੱਗੀ ਮੇਰੀ ਇੱਕ ਧੀ ਹੈ, ਉਹ ਮੰਜੇ ਤੇ ਪਈ ਹੈ, ਬਿਮਾਰ ਹੈ ਬਹੁਤ। ਆ ਮੇਰੀ ਧੀ ਹੈ, ਬੜੀ ਬਿਮਾਰ ਹੈ, ਇੱਕੋ ਹੀ ਇੱਕ ਧੀ ਹੈ ਮੇਰੇ। ਮੈਂ ਬੜੇ ਤਰਲੇ ਕੀਤੇ, ਕਿਤੋਂ ਵੀ ਮੇਰੀ ਧੀ ਦਾ ਇਲਾਜ ਨਹੀਂ ਹੋਇਆ। ਵਧੀਆ ਡਾਕਟਰ ਨੂੰ ਪੁੱਛਣਾ ਕੀਤਾ, ਉਹ ਕਹਿਣ ਲੱਗੇ ਵੀ ਇਹਦੀ ਕੀਮਤ ਬਹੁਤ, ਖਰਚਾ ਬਹੁਤ ਆ ਜਾਣਾ, ਇੰਨੇ ਪੈਸੇ ਭਰਨੇ ਪੈਣੇ ਨੇ। ਹੁਣ ਮੇਰੇ ਕੋਲ ਇੰਨੇ ਪੈਸੇ ਨਹੀਂ, ਮੈਂ ਧੀ ਦਾ ਇਲਾਜ ਕਰਾ ਲਵਾਂ, ਮੈਂ ਰੋ ਰਹੀ ਹਾਂ। ਉਹ ਰੱਬ ਦੇ ਕੋਲ ਰੋ ਰਹੀ ਹਾਂ, ਰੱਬ ਨੂੰ ਰੋ ਰਹੀ ਹਾਂ, ਯਾਦ ਕਰ ਰਹੀ ਹਾਂ, ਰੋਂਦੀ ਹਾਂ, ਕੁਰਲਾਉਂਦੀ ਹਾਂ। ਹੁਣ ਜਦੋਂ ਦੁੱਖ ਆ ਜਾਂਦਾ ਬੰਦਾ ਰੋਂਦਾ ਹੈ ਨਾ। ਹੁਣ ਜਿਹਦੇ ਘਰ ਦੇ ਵਿੱਚ ਇੱਕੋ ਹੀ ਧੀ ਹੈ, ਇੱਕੋ ਹੀ ਬੱਚਾ ਹੋਵੇ, ਉਹਨੂੰ ਪਤਾ ਹੈ ਉਹਦੇ ਨਾਲ ਕੀ ਬਣਦੀ ਹੈ।
ਉਹ ਕਹਿੰਦੀ ਮੈਂ ਰੋ ਰਹੀ ਹਾਂ ਪਰਮੇਸ਼ਰ ਅੱਗੇ। ਉਹ ਕਹਿਣ ਲੱਗਿਆ, ਮਾਤਾ ਤੂੰ ਪਰਮੇਸ਼ਰ ਅੱਗੇ ਕਿਉਂ ਰੋਨੀ ਹੈ? ਤੂੰ ਕਿਸੇ ਨੂੰ ਕਹਿ ਦਿੰਦਾ, ਤੇਰੀ ਮਦਦ ਕਰ ਦਿੰਦਾ। ਉਹ ਕਹਿੰਦੀ ਮੈਂ ਹਰ ਰੋਜ਼ ਏਦਾਂ ਹੀ ਤਰਲੇ ਕਰਦੀ ਸੀ, ਕਦੇ ਕਿਸੇ ਨੂੰ ਕੁਝ ਕਹਿੰਦੀ ਸੀ ਰੋ ਕੇ, ਕੋਈ ਆਉਂਦਾ ਮੈਨੂੰ ਹੱਥ ਨਹੀਂ ਸੀ ਫੜਾਉਂਦਾ, ਕੋਈ ਹਾਂ ਨਹੀਂ ਸੀ ਕਰਦਾ। ਇੱਕ ਦਿਨ ਕੋਈ ਮਹਾਂਪੁਰਖ ਲੰਘੇ ਜਾ ਰਹੇ ਸੀ, ਉਹਨਾਂ ਨੇ ਮੇਰੀ ਕੰਨ ਦੇ ਆਵਾਜ਼ ਉਹਨਾਂ ਦੇ ਕੰਨ ਦੇ ਵਿੱਚ ਪਈ, ਮੇਰੀ ਆਵਾਜ਼ ਸੁਣੀ ਤੇ ਆ ਕੇ ਮੈਨੂੰ ਕਹਿਣ ਲੱਗੇ, ਮਾਂ ਇਹ ਦੁਨੀਆ ਅੱਗੇ ਰੋਣ ਦਾ ਕੋਈ ਫਾਇਦਾ ਨਹੀਂ, ਤੇਰੀ ਧੀ ਬਿਮਾਰ ਹੈ, ਇਹ ਲੋਕਾਂ ਨੇ ਤੇਰਾ ਕੋਈ ਫਾਇਦਾ ਨਹੀਂ ਕਰਨਾ। ਜੇ ਇਲਾਜ ਕਰ ਵੀ ਦੇਣਗੇ ਨਾ, ਇਲਾਜ ਕਰਵਾ ਵੀ ਦੇਣਗੇ, ਕੱਲ੍ਹ ਨੂੰ ਤੈਨੂੰ ਮਿਹਣਾ ਮਾਰਨਗੇ ਵੀ ਅਸੀਂ ਕੋਈ ਪੈਸੇ ਨਹੀਂ, ਅਸੀਂ ਮਦਦ ਕੀਤੀ ਹੈ, ਤੈਨੂੰ ਸੁਣਾਉਣਗੇ। ਜੇ ਤੂੰ ਮੰਗਣਾ ਨਾ, ਰੋਣਾ ਨਾ, ਅੰਮ੍ਰਿਤ ਵੇਲੇ ਉੱਠ ਕੇ ਉਹ ਪਰਮਾਤਮਾ ਦੇ ਅੱਗੇ ਰੋਇਆ ਕਰ। ਗੱਜ ਕੇ ਆਖੋ ਸਤਨਾਮ।
ਵਾਹ
ਝਾਲੀ ਝੋਲੀ ਝੋਲੀ ਅੱਡ ਕੇ, ਪੱਲਾ ਅੱਡ ਕੇ ਉਹਦੇ ਦਰ ਤੇ ਉਹਨੂੰ ਯਾਦ ਕਰਿਆ ਕਰ, ਘਰ ਬੈਠੀ ਉਹਦੇ ਅੱਗੇ ਰੋ, ਉਹਦੇ ਅੱਗੇ ਰੋਵੇਂਗੀ ਨਾ ਤੇ ਉਹ ਤੇਰੀ ਮਦਦ ਕਰਨਗੇ। ਜੇ ਮਦਦ ਕਰ ਵੀ ਦੇਣਗੇ ਤੈਨੂੰ ਕਦੇ ਸੁਣਾਉਣਗੇ ਵੀ ਨਹੀਂ। ਗੱਜ ਕੇ ਆਖੋ ਸਤਨਾਮ।
ਵਾਹ।
ਇਹ ਦੁਨੀਆ ਅੱਗੇ ਝੋਲੀ ਅੱਡਦੀ ਆ, ਰੋਂਦੀ ਆ, ਲੋਕ ਮਜ਼ਾਕ ਕਰਦੇ ਨੇ, ਦੁਨੀਆ ਮਖੌਲ ਕਰਦੀ ਆ, ਮੇਰੇ ਕੋਲ ਰੋਂਦਾ ਹੈ, ਇਹ ਕੋਲ ਪੈਸਾ ਨਹੀਂ, ਦੇਖਦੇ ਹਾਂ ਆਪਾਂ। ਪਰ ਮਹਾਂਪੁਰਖਾਂ ਨੇ ਜੁਗਤੀ ਦੱਸ ਦਿੱਤੀ, ਕਹਿੰਦੀ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਜੇ ਰੋਣਾ ਨਾ ਉਹ ਰੱਬ ਦੇ ਅੱਗੇ ਰੋਇਆ ਕਰ, ਰੱਬ ਤੇਰੀ ਮਦਦ ਕਰੇਗਾ। ਕਹਿੰਦੀ ਅੰਮ੍ਰਿਤ ਵੇਲੇ ਤੋਂ ਮੈਂ ਰੋ ਰਹੀ ਹਾਂ। ਉਹ ਸੇਠ ਕਹਿੰਦਾ ਤਾਂ ਹੀ ਮੈਨੂੰ ਬੇਚੈਨੀ ਜਿਹੀ ਲੱਗੀ ਹੈ, ਮਾਤਾ ਰੱਬ ਨੇ ਤੇਰੀ ਮਦਦ ਲਈ ਮੈਨੂੰ ਭੇਜਿਆ। ਗੱਜ ਕੇ ਆਖੋ ਸਤਨਾਮ। ਉਹ ਹਰ ਵੇਲੇ ਅੰਗ ਸੰਗ ਹੈ, ਉਹ ਕਦੇ ਦੂਰ ਨਹੀਂ, ਹਰ ਵੇਲੇ ਤੇਰੇ ਨਾਲ ਹੈ। ਜਦੋਂ ਵੀ ਤੂੰ ਯਾਦ ਉਹਨੂੰ ਖੋਜੇਗਾ ਨਾ, ਉਹਨੂੰ ਪ੍ਰਗਟ ਕਰੇਗਾ ਤਾਂ ਪਤਾ ਲੱਗੇਗਾ ਤੈਨੂੰ। ਉਹ ਦੂਰ ਕਦੇ ਨਾ ਹੋਵੇ, ਸਤਿਗੁਰ ਦੂਰ ਕਦੇ ਨਾ ਹੋਵੇ।